ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਨੇ 6 ਪਸ਼ੂ ਸੇਲ ਕਰਨੇ ਆ। ਇੱਕ ਤੁਹਾਨੂੰ ਸਸਤੇ ਮੁੱਲ ਵਾਲੀ ਦਿਖਾਉਣੀ ਆ ਮੱਝ ਤੇ ਤਿੰਨ ਚਾਰ ਵਹਿੜਾਂ, ਇੱਕ ਕੱਟੀ ਦਿਖਾਉਣੀ ਆ ਨਿੱਕੀ ਜੀ, ਆ ਵੇਖੋ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਾਬਾ ਨੇ ਨਾਨਕ ਦੀ ਕਿਰਪਾ ਪੂਰੀ ਕੇ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੇ।
ਜੀ।
ਤੇ 97809 11198 ਨੰਬਰ ਜੇ।
ਠੀਕ ਹੈ ਜੀ।
ਪਿੰਡ ਵਰਪਾਲ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤੇ ਬਾਬਾ ਨੋਹ ਸਿੰਘ ਸਮਾਧ ਤੋਂ ਜੀ 4 ਕਿਲੋਮੀਟਰ ਬੈਕ ਸਾਈਡ ਤੇ ਮੇਰਾ ਘਰ ਜੀ।
ਕਿੰਨੇ ਪਸ਼ੂ ਸੇਲ ਕਰਨੇ ਜੀ?
ਉਹ ਵੀ ਜੀ ਚਾਰ ਗਾਵਾਂ ਜੀ ਆਪਣੇ ਕੋਲ ਤੇ ਇੱਕ ਮੱਝ ਜੀ।
ਠੀਕ ਹੈ ਜੀ।
ਇੱਕ ਨਿੱਕੀ ਜਿਹੀ ਕੱਟੀ ਜੇ ਮੰਡੀਓਂ ਲਿਆਂਦੀ।
ਠੀਕ ਹੈ, ਠੀਕ ਹੈ। ਤੇ ਆ ਜਿਹੜੀ ਪਹਿਲੇ ਨੰਬਰ ਤੇ ਤੋਂ ਕਰੀਏ ਸ਼ੁਰੂਆਤ ਹੈ।
ਹਾਂਜੀ, ਹਾਂਜੀ ਵੀਰ ਜੀ। ਬੱਚਾ ਹੈ ਵੀਰ ਜੀ ਉਹ ਜੇ ਕੋਈ।
ਵੱਛਾ ਕਿ ਵੱਛੀ?
ਵਾਲੇ ਵੱਛਾ ਹੈ ਵੀਰ ਜੀ ਮਗਰ।
ਵੱਛਾ ਮਗਰ ਆ।
ਹਾਂਜੀ।
ਠੀਕ ਹੈ।
ਤੇ ਵਹਿੜ ਚਲੋ ਮਾਲਕ ਦੀ ਕਿਰਪਾ ਨਾਲ ਸਾਰੀ ਜੈਡ ਬਲੈਕ ਜਰਸੀ ਜੀ।
ਵੱਡੀ ਵਹਿੜ ਹੈ।
ਵੱਡੀ ਜਰਸੀ ਜੀ ਵੀਰ ਜੀ।
ਸੋਹਣੀ ਸੁਨੱਖੀ ਪੂਰੀ।
ਐ ਮੈਂ ਨਾ ਵੀਰ ਜੀ।
ਆ ਜਾਓ।
ਚੁਣਵਾ ਪੀਸ ਕੱਢ ਕੇ ਲੈਂਦਾ ਇਹਦੇ।
ਕੁਆਲਿਟੀ ਵੇਖੋ ਵਹਿੜ ਦੀ, ਮੂੰਹੋਂ ਬੋਲਦੀ ਆ।
ਸਾਰੇ ਬੰਨੇ ਮੂੰਹੋਂ ਬੋਲੂ ਵਹਿੜ।
ਕੱਦ ਕਾਠ ਪੂਰਾ ਵੱਡਾ ਵਾ, ਫਿਕਸ ਅਡਰ ਵਾਲੀ ਹੈ ਜੀ, ਕੋਈ ਟੁੱਟਵਾਂ ਲੇਵਾ ਨਹੀਂਗਾ। ਇੱਥੇ ਡੱਕ ਲਓ ਥੋੜਾ ਧੁੱਪ ਛਾਂ ਦਾ ਕਰਕੇ ਨਾ।
ਮੈਂ ਨਾ ਵੀਰ ਜਿੱਧਰ ਨੂੰ ਮਰਜੀ ਵਹਿੜ ਥੱਲੇ ਬਹੀ ਜਾਵੇ ਲੈ, ਕਿਤੇ ਵਹਿੜ ਕੇ ਲੱਤ ਲਾ ਜੇ, ਕਿਤੇ ਪੁੱਟ ਜੇ।
ਜੀ, ਜੀ, ਜੀ।
ਕੋਈ ਲੋੜ ਨਹੀਂ ਬੱਚੇ ਦੀ ਵੀ, ਕੋਈ ਗੱਲ ਨਹੀਂ, ਕੋਈ ਜ਼ਰੂਰਤ ਨਹੀਂ ਪਾਉਂਦੀ। ਵਹਿੜ ਵਹਿੜ ਹੀ ਹੈ ਵੀਰ।
ਮਾੜੀ ਐ ਨੂੰ ਤੋਰ ਦੇ, ਇੱਥੇ ਕਿਆ ਨੂੰ ਘੁਮਾ ਮਾੜਾ
ਜਿੱਧਰ ਨੂੰ ਕਹੋ ਤੋਰ ਦਨੇ ਕਿ ਥੱਕ ਚਲੀ ਹੈ।
ਆਹ ਵੇਖੋ ਲੇਵਾ ਲੂਵਾ ਇੱਕ ਨਾ ਵੇਖ ਲਓ ਦੂਰ ਤੋਂ, ਬਾਕੀ ਥਣ ਜਿਹੜੇ ਲੱਗੇ ਬਹੁਤ ਸੋਹਣੇ ਲੱਗੇ ਆ।
ਬਾਕੀ ਵੀਰ ਵਹਿੜ ਵੀ ਚੰਗੀ ਆ, ਇਹ ਨਹੀਂ ਵੀ ਫੁਲਕਾਰੀ ਪਾਈ ਤੇ ਆਪਾਂ ਕੋਈ ਗੱਲਬਾਤ।
ਥਣ ਦੀ ਕੁਆਲਿਟੀ।
ਥਣ ਤੇ ਬਹੁਤ ਸੋਹਣਾ ਮਾਲਕ ਦੀ ਕਿਰਪਾ ਨਾਲ, ਚਵੇਂ ਐ ਗੁੱਠਾਂ ਵੱਖਰੇ ਵੱਖਰੇ।
ਪੂਰੀ ਕਾਇਮ ਹੈ, ਲਿੱਸੀ ਨਹੀਂ ਕਿਸੇ ਬੰਨਿਓ ਵੀ।
ਇਹ ਬੰਨੇ ਲਿੱਸੀ ਨਹੀਂ ਕਰਦਾ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਵੀ ਹਫ਼ਤਾ ਹੋ ਗਿਆ ਇਹਨੂੰ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਇਹ ਵੀ ਹਫ਼ਤਾ ਗਿਆ ਸੂਈ ਨੂੰ ਸਾਰਾ।
ਇੱਕ ਹਫ਼ਤਾ ਹੋ ਗਿਆ।
ਹਾਂਜੀ, ਹਾਂਜੀ ਵੀਰ ਜੀ।
ਤੇ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹ ਵੇਲੇ ਹੋਏ 20 ਹਜੇ, 21 ਹਜੇ, ਇੱਥੇ ਹੀ ਦੁੱਧ ਜੀ ਇਹਨੂੰ।
ਠੀਕ ਆ।
ਤੇ ਚਾਰੂ ਕਰਮਾਂ ਵਾਲੀ ਰੱਜ ਕੇ ਵੇਲਾ ਆ, ਤੂੜੀ ਨੂੰ ਪੈਂਦਾ ਉੱਡ ਕੇ ਖੜੀ ਨਹੀਂ ਆ।
ਠੀਕ, ਠੀਕ, ਠੀਕ।
ਤੇ ਬਾਕੀ ਵੀਰਾਂ ਨੂੰ ਕੋਈ ਪਰਵਾਹ ਨਹੀਂ, ਜਿੱਧਰ ਨੂੰ ਮਰਜੀ ਬਹੀ ਜਾਓ।
ਠੰਡੀ ਠੀਕ ਆ।
ਭਾਵੇਂ ਦੋ ਮਹੀਨੇ ਚੋਈ ਜਾਓ ਉਹਨੂੰ। ਹੱਸ ਕੇ ਮਿਲਦੀ ਰੱਜ, ਮਤਲਬ ਕਿ ਜਿਹੜਾ ਡੰਗਰ ਖੁਸ਼ ਹੋ ਕੇ ਪੱਟੇਗਾ ਨਾ, ਉਹਨੇ ਮਿਲਣਾ ਰੱਜ ਕੇ ਹੁੰਦਾ ਵੀਰ ਜੀ।
ਹਾਂਜੀ, ਬੰਨ੍ਹ ਲਓ ਇਹਨੂੰ। ਇੱਥੇ ਬੰਨ੍ਹ ਦਿਓ, ਇੱਥੇ ਬੰਨ੍ਹ ਦਿਓ।
ਭਰਾ ਉੱਤੇ।
ਤੇ ਮੁੱਲ ਇਹਦਾ ਕਿੰਨਾ ਕਰਨਾ ਵੀਰ?
ਮੁੱਲ ਦੇ ਵੀਰ ਜੀ ਇਹੋ ਜਿਹੇ ਰੁਪਏ ਲੋਕੀ ਡੇਢ ਡੇਢ ਮੰਗੀ ਜਾਂਦੇ ਜੇ।
ਹਾਂਜੀ।
ਤੇ ਆਪਾਂ ਨਾ ਵੱਡੀ ਗਾਂ ਵਾਹਵਾ ਦਿਨਾਂ ਬਾਅਦ ਲਿਆਂਦੀ ਆ।
ਹਾਂਜੀ।
ਤੇ ਆਪਾਂ ਕਰਨਾ ਬਾਜ਼ਾਰ ਨਾਲ 20,000 ਰੁਪਏ ਸਸਤਾ ਕਰਨਾ ਵੀਰ ਜੀ ਜਿਹੜਾ ਦਾ।
ਠੀਕ ਆ।
ਜੇ ਬਾਜ਼ਾਰ 'ਚ ਇਹਦਾ ਲੱਖ ਰੁਪਏ ਹੋਊ ਨਾ, ਤੇ ਆਪਾਂ 80,000 ਦੀ ਵੈੜ ਦੇਵਾਂਗੇ।
ਜੀ, ਛੋੜ।
ਛੋਟ ਕਰ ਦਾਂਗੇ, 75,000 ਦੀ ਹਾਂ ਨਾ ਦਾਂਗੇ ਜੀ।
75 ਚ ਹੋ ਜੂ ਮੌਕੇ ਤੇ।
ਮੈਂ ਨਾ ਭੈਣ ਭਰਾ ਫੋਨ ਲਾਵੇ ਕੋਈ, ਕਿਹੜੀ ਗੱਲ ਆ।
ਛੋਟੀ ਨਾ ਜਾਣੇ ਕੋਈ, ਵੱਡੀ ਆ, ਕੱਦ ਕਾਠ ਪੂਰਾ ਵੱਡਾ ਵਾ।
ਵੀਰ ਜੀ ਫੁੱਲ ਵੱਡੀ, ਫੁੱਲ ਵੱਡੀ, ਫੁੱਲ ਵੱਡੀ ਜੀ।
ਹਾਂਜੀ।
ਦੰਦਾਂ ਜਾਂ ਕਿਦਾਂ?
ਦੰਦਾਂ ਵੀਰ ਜੀ ਛਿੱਗੀ ਨਹੀਂ ਹੋਈ ਅਜੇ।
ਅੱਛਾ,
ਛਿੱਗੀ ਨਹੀਂ, ਮੈਂ ਫੜੇ ਨਹੀਂ ਜਾਣੇ, ਮੈਂ ਵਿਖਾ ਦਾਂ ਜਿਹੜਾ ਆਣ ਕੇ ਛਿੱਗੀ ਵੇਖ ਲੈ, ਮੂੰਹ 'ਚ ਛਿੱਗੀ ਨਹੀਂ ਹੋਈ ਅਜੇ।
ਸੂਆ ਦੂਜਾ ਹੀ ਆ ਹਨਾ।
ਆ ਦੂਜਾ ਲਾ ਲੇ, ਪਹਿਲਾ ਲਾ ਲੇ, ਤੀਜਾ ਲਾ ਲੇ ਆਪਾਂ ਨੂੰ।
ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ ਹਨਾ।
ਮੈਂ ਨਾ ਥਾਂ ਤੇ ਵੀਰ ਬਾਹਲੀ ਸਫਾਈ ਆ, ਬਹੁਤ ਸਾਫ਼ ਹੈ ਥਣ।
ਆਹ ਵੇਖੋ ਥਣ ਦੀ ਕੁਆਲਿਟੀ ਇੱਕ ਰਫੇ ਵੇਖ ਲਓ, ਲੇਵਾ ਨਿੱਗਰ ਆ, ਕੋਈ ਟੁੱਟਵਾ ਲੇਵਾ ਨਹੀਂਗਾ।
ਜੰਗ ਲੱਤ ਪੁੱਤ। ਮੈਂ ਨਾ ਹੈ ਹੀ ਗੱਲਬਾਤ ਹੀ ਕੋਈ ਨਹੀਂ ਵੀਰ ਵੈਸੇ ਮੱਛੀ ਨੂੰ।
ਚਾਰੂ ਚੂਰੂ ਵੇਖ ਲਓ ਵੀ ਤੂੜੀ ਖਾਈ ਜਾਂਦੀ ਆ ਵੇਖੋ।
ਨਹੀਂ ਚਾਰੂ ਫੁੱਲ ਵੇਲਾ ਵੀਰ, ਤੂੜੀ ਦਾ ਮੈਂ ਰੋਡ ਪੈਂਦੀ ਤੂੜੀ ਨੂੰ ਵੀ।
ਹਾਂਜੀ ਹਾਂਜੀ।
ਇਹ ਨੀ ਵੀ ਜਾ ਕੇ ਕਿਸੇ ਦੇ ਘਰ ਜੀ ਨੂੰ ਕੋਈ ਨਹੀਂ ਵੀਰ, ਭੈਣ ਭਰਾ ਫੋਨ ਲਾਵੇ ਕਰਾਂਗੇ ਵੀਰ ਜੀ।
75,000 ਚ ਹੋ ਜੂ ਮਾਨਤਾਨ। ਠੀਕ ਆ। ਤੇ ਇਹੋ ਖੋਲਾ ਨਾਲ ਦੀ ਇਹਦੇ ਦੂਜੇ ਨੰਬਰ ਵਾਲੀ ਵੀ
ਲਓ ਲਓ ਵੀਰ ਜੀ।
ਕਿ ਬੱਚੀ ਦੱਸ ਦੇਣਾ ਇਹਦੇ ਬਾਰੇ,
ਉਹਨੇ ਇਹਦੇ ਬਾਰੇ ਬੱਜੀ ਦੱਸਦੀ, ਕੋਈ ਗੱਲ ਨਹੀਂ, ਇਹਨੂੰ ਬੱਜੀ ਨੂੰ ਜਿਹੜੀ ਨੂੰ
ਬੱਜੀ ਦੱਸ ਦੇ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀ ਜੀ ਦੇਖੋ 8 ਕਿਲੋ ਜੇ। ਬੱਚਾ ਦਾ ਸਾਹਮਣੇ ਉਹ ਬੈਠਾ ਜੇ, ਬੱਚਾ ਵਿਖਾ ਦੇ ਮੇਰਾ ਭਰਾ, ਉਹ ਸਾਹਮਣੇ ਬੈਠਾ ਬੱਚਾ, ਚੰਗਾ ਭਲਾ ਉਹਦਾ ਸੁੱਤਾ ਜੇ ਵੈਸੇ ਉਦਾਂ ਹੀ।
ਠੀਕ ਆ, ਠੀਕ ਆ, ਅੰਦਰ ਬੱਚਾ ਵਾ। ਹਾਂਜੀ ਹਾਂਜੀ
ਤੇ ਦੁੱਧ ਇਹਦੇ ਕੋਲ ਇਸ ਵੇਲੇ 8 ਕਿਲੋ ਜੇ, ਦੋ ਟਾਈਮ ਚੋਲੇ ਨੂੰ, ਚਾਰ ਟਾਈਮ ਚੋਲੋ, ਦੁੱਧ 8 ਕਿਲੋ ਕੱਢ ਜੂਗੀ।
ਜੀ।
ਤੇ ਮੇਰੇ ਘਰੋਂ ਰੱਸਾ ਖੋਲ ਲੈ, ਨਹੀਂ ਤੇ ਮੇਰੇ ਘਰੇ ਬੱਝੀ ਵੀਰ ਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ 35 ਕਰੀਏ, 30 ਕਰੀਏ, 28,000 ਦੀ ਹਾਂ ਨਾ ਦੇਣੀ ਆਪਾਂ ਨਾ ਪੁੱਤ, 28,000 ਜੈਸ ਨੂੰ ਦੇਣੀ।
ਠੀਕ ਹੈ, ਠੀਕ ਆ। ਛੋੜੋ ਜੀ 28,000 ਚੋਂ
ਕੋਈ ਨਹੀਂ ਕਰ ਦਾਂਗੇ 100 50 100 ਕਰਨਾ, ਇਹ ਵੀ ਕੋਈ ਕਸਾਈਆਂ ਵਾਲਾ ਕੰਮ ਆ।
27 ਦੀ ਦੇ ਦੇ ਯਾਰ।
ਦੇ ਦਾਂਗੇ ਵੀਰ ਜੀ 27 ਦੀ, ਉਹ ਚੋਂ ਕਸਾਈਆਂ ਨਾ ਕਰੇ ਕੋਈ ਮੇਰਾ ਭਰਾ।
ਬਾਕੀ ਥਣ ਸੋਹਣੇ ਲੱਗੇ।
ਮੈਂ ਨਾ ਵੀਰ ਰੱਸੀ ਪਾ ਲਓ ਨਾ ਪਾ ਲਓ ਕੋਈ ਚੱਕਰ ਨਹੀਂ ਆ, ਇਹ ਨੀ ਲੱਤਾਂ ਛੜਾ ਮਾਰੂਗੀ।
ਚਵਾਈ ਰੱਸੀ ਪਾ ਕਰਦੇ ਕਿੱਦਾਂ? ਠੀਕ ਆ, ਠੰਡੀ ਧੀਰੀ ਆ। ਅੱਗੇ ਆ ਗਈ ਇੱਧਰ ਵੀ ਸਾਹੀਵਾਲ ਜਰਸੀ ਕ੍ਰੋਸ।
ਹਾਂਜੀ ਸ਼ਾਹੀ ਜਰਸੀ ਕਰੋ ਜੀ ਵੀਰ ਜੀ। ਉਹ ਬੱਚਾ ਮਰਿਆ ਪਿਆ ਇਹਦਾ, ਕੱਲ ਦਾ ਬੱਚਾ ਮਰ ਗਿਆ ਇਹਦਾ, ਇਹ ਬੱਚਾ ਵੀਰ ਜੀ ਮਰ ਉਹਦਾ ਵੀਰ ਕਿਹੜਾ ਕਿਸੇ ਨੇ ਸਾਹਮਣਾ ਸੀ।
ਇਹਦਾ ਬੱਚਾ ਮਰ ਗਿਆ। ਆ ਬੱਚਾ ਕਿ ਵੱਛੀ? ਠੀਕ ਆ, ਬੱਚਾ ਮਰ ਗਿਆ ਜੀ। ਹਾਂਜੀ
ਹੁਣ ਜਿਹਨੇ ਫੋਨ ਲਾਉਣਾ ਪਤਾ ਕੀ ਆ ਵੀਰ, ਬੱਚਾ ਮਰ ਗਿਆ। ਹੁਣ ਜਿਹਨੇ ਕਹਿਣਾ ਫੋਨ ਲਾਉਣਾ ਬੱਚਾ ਮਰ ਗਿਆ ਵੀਰ, ਤੇ ਉਦੋਂ ਕਹਿੰਦਾ ਜਦੋਂ ਬੱਚਾ ਕਿਤੇ ਘਰ ਜਾ ਕੇ ਮਰ ਜਾ ਤਾਂ ਉਹਦੇ ਮਰਨਾ ਹੀ ਆ।
ਠੀਕ ਹੈ। ਹਾਂ
ਹੁਣ ਸਾਡੇ ਘਰੇ ਆਣ ਕੇ ਮਰ ਗਿਆ, ਜਾਂ ਜਿਹੜਾ ਘੁੱਟ ਕੇ ਮਾਰਦਾ ਉਹਨੂੰ।
ਜੀ। ਆ ਤੁਸੀਂ ਕਿਹੜਾ ਗਲ ਘੁੱਟ ਕੇ ਮਾਰਿਆ ਆਪ?
ਤੇ ਬਾਕੀ ਚਲੋ ਭੈਣ ਭਰਾ ਸਮਝਿਆ। ਦੁੱਧ ਵੀ ਜੀ ਵੇਲੇ 14 ਕਿਲੋ ਹੋ ਜੇ, 13 ਹੋ ਜੇ, ਉਹ ਦੋ ਟਾਈਮ ਮੇਰੇ ਘਰੇ ਚਵਾਈ ਕਰ ਲੇ।
ਹਾਂ ਠੀਕ ਹੈ, ਠੀਕ ਆ।
ਮੇਰੇ ਕੋਲ ਵੀਰ ਸਵੇਰੇ ਆਈਏ
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਮਾਂ 10 ਦਿਨ ਹੋਏ ਫਿਰ ਸਾਹਿਬ ਹੋਏ, 10 ਤੋਂ 15 ਦਿਨ ਹੋ ਗਏ ਹੋਣਗੇ ਵੱਡੀ ਗੱਲ।
10 ਦਿਨ ਹੋ ਗਏ।
ਤੇ ਕੋਈ ਆਪਣੇ ਵੀਰ 20 ਦਿਨ ਲਾ ਕੇ ਚੱਲੇ, ਕੋਈ 20 ਦਿਨਾਂ ਸੂਆ ਨਹੀਂ ਲੰਘਿਆ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੁੱਧ
ਦੁੱਧ ਇਹ ਹੋਵੇ 13 14 ਕਿਲੋ ਖੁੱਲਾ ਹੋਊ ਜੀ, 13 14 ਕਿਲੋ।
13-14 ਕਿਲੋ। ਚਵਾਈ ਰੱਸੀ ਪਾ ਕਰਦੇ।
ਨਹੀਂ ਨਹੀਂ ਵੀਰ, ਰੱਸੀ ਨਹੀਂ ਲੋੜ ਪੈਂਦੀ ਪਾਉਣ ਦੀ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਤਾਂ ਕੋਈ ਗੱਲ ਨਹੀਂ ਏ।
ਆਹ ਵੇਖੋ ਥਣ ਸੋਹਣੇ ਲੱਗੇ ਆ ਜੀ।
ਥਾਂ ਤੇ ਵੀਰ ਬਾ ਕਮਾਲ ਲੱਗੇ ਤਾਂ ਤੇ
ਜੀ ਆ ਜਾ, ਕੱਢ ਲਾ ਬਾਹਰ ਇਹਨੂੰ, ਆ ਜਾ
ਯਾਰਾ ਪੁੱਤ ਤੈਨੂੰ ਮੈਂ ਸਿੱਧਾ ਨਾਸੀ ਰਹੀ
ਕਰੋ ਚੈੱਕ। ਬਾਕੀ ਸੋਹਣੀ ਸੁਨੱਖੀ ਆ, ਪ੍ਰਿੰਟ ਪ੍ਰਿੰਟ ਇਹਦਾ ਵੀ ਚੰਗਾ ਹੈ।
ਨਹੀਂ ਵੀਰ ਹੈ ਚੰਗੀ ਵੀਰ।
ਠੰਡੀ ਧੀਰੀ ਵੀਰ।
ਮੈਂ ਨਾ ਵੀਰ ਬੇਕਮਾਲ ਰੱਬ ਬੈੜਾ ਵੇ, ਆਪਾਂ ਲਿਆਂਦੀਆਂ ਕੋਈ ਫਰਿੱਜਾਂ ਕੋਈ।
ਠੀਕ ਆ, ਠੀਕ ਹੈ ਜੀ, ਠੀਕ ਹੈ। ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ ਜੀ। ਆ ਵੇਖੋ, ਕਰੋ ਚੈੱਕ, ਥਣ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ।
ਲੇਵਾ ਬੜਾ ਸੋਹਣਾ ਜੀ।
ਇਹ ਵੈੜ ਵੀ ਸੋਹਣੀ, ਲੇਵਾ ਨਹੀਂ ਕੱਲਾ ਸੋਹਣਾ।
ਹਾਂਜੀ।
ਵੈੜ ਮੇਰਾ ਭਰਾ ਵੇਖ ਵਿਖਾ। ਆ ਗੁੰਦੀ ਪਈ ਵੇਖ ਵੈੜ ਵੀ।
ਜੀ, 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 ਜੀ।
ਸਵੇਰ ਦੇ ਕਰਕੇ ਥੋੜੇ ਪੱਠੇ ਪੁੱਠੇ ਘੱਟ ਖਾਧੇ ਨੇ, ਨਹੀਂ ਤੇ ਵੈੜ ਪੂਰੀ ਕਾਇਮ ਸੀ।
ਹਾਂਜੀ। ਜੀ, ਜੀ, ਜੀ।
ਤੇ ਬਾਕੀ ਉਹ ਛਲਾਰੂ ਵੀ ਨਹੀਂ ਹੈਗੀ ਵੀਰ ਜੀ।
ਠੀਕ ਆ।
ਨਾ ਪੁੱਤੇ, ਇਹਨੇ ਲੱਤਾਂ ਮਾਰੀ ਜਾਊਗੀ ਜਾਂ ਕਿੱਦਾਂ ਵੀ ਆ।
ਆਹ ਵੇਖੋ ਜੀ, ਵੀਰ ਨੇ ਇੱਥੇ ਹੀ ਹੱਥ ਲਾਉਣ ਡਿਆ ਥਣਾਂ ਨੂੰ।
ਇੱਧਰ ਜਾਣ ਕੇ ਵਿਖਾ ਮੇਰਾ ਭਰਾ।
ਹਾਂਜੀ, ਹਾਂਜੀ, ਥੋੜਾ ਡਰਦੀ ਸਾਡੇ ਤੋਂ।
ਨਹੀਂ, ਨਹੀਂ ਡਰਦੀ ਵੀਰ, ਇਹ ਨਹੀਂ ਡਰਦੀ, ਕੋਈ ਗੱਲ ਨਹੀਂ।
ਜੀ, ਜੀ।
ਇਹਦੇ ਨਹੀਂ ਉੱਡ ਚਲੀਏ।
ਕਰੋ ਚੈੱਕ।
ਇਹ ਨਹੀਂ ਵੀ ਜਾ ਕੇ ਲੱਤਾਂ ਮਾਰੀ ਜਾਊਗੀ।
ਹਾਂਜੀ।
ਬਾਕੀ ਫਿਰ ਇਹ ਮੇਰਾ ਭਰਾ ਸਾਡੀ ਗਰੰਟੀ ਇਹ ਨਹੀਂ ਆ। ਇੱਥੇ ਦੋ ਟਾਈਮ ਚੋ ਵੀਰ ਆਣ ਕੇ।
ਦੋ ਟਾਈਮ, ਦੋ ਟਾਈਮ।
ਦੋ ਟਾਈਮ ਆਪਣੀ ਤਸੱਲੀ ਕਰੋ ਬਾਕੀ।
ਆਪਾਂ ਕਦੀ ਨਹੀਂ ਇਹ ਕਿਹਾ ਵੀ ਤੁਸੀਂ ਚੋ ਨਾ।
ਹਾਂ, ਹਾਂ।
ਜਾਣ ਦੋ। ਬਾਕੀ ਸੋਹਣੀ ਆ ਜੀ। ਬਾਕੀ ਲਾਲ ਰੰਗ ਆ, ਬੜਾ ਪਸੰਦ ਕਰਦੇ ਭੈਣ ਭਰਾ ਇਸ ਰੰਗ ਨੂੰ। ਦੁੱਧ 13 ਕਿਲੋ ਚੋ ਲੇ ਕੋਈ।
ਦੁੱਧ 13 ਕਿਲੋ ਜੀ, 13 ਕਿਲੋ। ਉਹ ਵੀ ਡੰਗਰ ਵੀ ਆਉਂਦਾ ਜਾਂਦਾ ਕਿਦਾ ਘਰ ਦੇ ਕਰਦਾ ਇੱਕ ਦਿਨ।
ਇਹਦਾ ਮੁੱਲ ਕਿੰਨਾ ਕਰਨਾ ਵੀਰ?
ਮੁੱਲ ਭਿੰਡਰ ਸਾਹਿਬ ਲਿਆਂਦੀ ਤਾਂ ਹੀ, ਹੁਣ ਘਰ ਵਾਲਾ ਵੀਡੀਓ ਵੇਖਣੀ ਉਹਨਾਂ ਨੇ ਵੀ।
ਹਾਂ।
ਤੇ ਲਿਆਂਦੀ ਤਾਂ ਉਹਨਾਂ ਨੇ ਵੇਖਣਾ ਬੜੀ ਦੂਰ ਹੈ ਤੇ ਇੱਥੇ ਵਾਕਈ ਪਾਈ ਜਾਂਦਾ ਹੁਣ।
ਅੱਛਾ।
ਹੁਣ ਆਪਾਂ ਵੀਰ ਜੀ ਬੱਚਾ ਮਰ ਗਿਆ ਵਾ, ਆਪਾਂ ਨੂੰ ਵੱਢਣੇ ਪੈਣੇ ਆ।
ਹਾਂਜੀ।
ਹੁਣ ਦੇ ਦਾਂਗੇ ਜੀ ਹਾਂ ਨਾ ਜਿਹੜੀ ਵੈੜ ਨਾ। ਮੁੱਲ ਤਾਂ ਵੀਰ ਜੀ ਲਈ ਆਪਾਂ ਬਾਹਰ ਆ, ਮੁੱਲ 60 ਕਰਾ ਲਓ, 55 ਕਰਾ ਲਓ, ਇਹ 45,000 ਦੀ ਹਾਂ ਨਾ ਵੈੜ ਦੇਣੀ ਜੀ।
ਛੋੜ ਹੋ ਜੂਗੀ।
ਉਦੋਂ ਕਰਦਾ ਮੌਕੇ ਤੇ ਭੈਣ ਭਰਾ ਫੋਨ ਕਰੇ।
ਠੀਕ ਹੈ ਜੀ।
ਆ ਇਹ ਕਸਾਈਆਂ ਨਾ ਕਰੇ ਮੇਰਾ ਭਰਾ ਕੋਈ।
ਬਾਕੀ ਸੋਹਣੀ ਹੈ ਜੀ।
ਵੀਰ ਜੀ ਵੈੜ ਹੈ, ਵੈੜ ਕੋਈ ਨਹੀਂ ਮਾੜੀ ਹੋਊਗੀ।
ਠੀਕ ਹੈ ਜੀ।
ਵੈੜ ਨਹੀਂ ਆਪਣੀ ਕੋਈ ਮਾੜੀ ਹੋਊਗੀ।
ਜੀ, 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 ਜੀ।
ਫੇਰ ਨਹੀਂ ਵੀ ਜਾਂ ਥਣ ਭੂਰ ਛੱਟਾ ਡੋਕਲ ਕੋਈ ਹੋਊਗੀ।
ਹਾਂਜੀ, ਹਾਂਜੀ।
ਉਹ ਵੀ ਆਪਣੀ।
ਠੀਕ ਹੈ।
ਆਪਣੀ ਹੋਊਗੀ।
ਤੇ ਆ ਜਿਹੜੀ ਅਗਲੀ ਆ?
ਮੇਰਾ ਭਰਾ ਫੋਨ ਉਹ ਲਾਵੇ ਜਿਹਨੇ ਦੋ ਟਾਈਮ ਚੋਣਾ ਡੰਗਰ।
ਜੀ, ਜੀ, ਜੀ।
ਦੋ ਟਾਈਮ ਚੋਣਾ ਤੇ ਡੰਗਰ ਲੈ ਲੇ, ਨਹੀਂ ਤਾਂ ਆਪਣਾ ਕੋਈ ਗੱਲ ਨਹੀਂ ਵੀਰ, ਆਪਣੀ ਘਰੇ ਘਰੇ ਬੱਝੀਆਂ ਆਪਣੀ।
ਬਿਲਕੁਲ, ਬਿਲਕੁਲ।
ਅਗਲੀ ਦਾ ਵੀਰ ਜੀ ਬੱਚਾ ਹੀ ਇਹ ਲਈ ਆਪਾਂ ਨਾਲੇ ਸਾਈਡ ਤੋਂ। ਇਹ ਲੈ ਆਪਣਾ ਕੀਤੀ ਭੈਣ ਭਰਾ ਨੇ ਕਹਿੰਦਾ ਵੀਡੀਓ ਦੇ।
ਹਾਂਜੀ।
ਆਪਣੀ ਵੀਡੀਓ ਤੇ ਕਿਸੇ ਨੇ ਦਿੱਤੀ ਆਪਾਂ ਨੂੰ।
ਹਾਂਜੀ।
ਵੀਡੀਓ ਨੰਬਰ ਲੈ ਕੇ ਉਹਨੇ ਆਪਾਂ ਨੂੰ ਵੀਰ ਨੇ ਦਿੱਤੀ ਆ।
ਠੀਕ ਆ।
ਉਹ ਉਹਨਾਂ ਦਾ ਵੀਰ ਦਾ ਮੈਡੀਕਲ ਸਟੋਰ ਆ ਤੇ ਭਰਾ ਨੇ ਆਪਾਂ ਨੂੰ ਦਿੱਤੀ 12 ਕਿਲੋ ਦੁੱਧ ਕਰਕੇ।
ਜੀ।
ਦੁੱਧ ਹਾਲੇ ਦੇ ਥੱਲੇ 9, 9.5।
ਠੀਕ ਆ।
ਤੇ ਉਹ ਵੀਰਾਂ ਦਾ ਤੂੰ 12 ਨਾਲ 10 ਲਾ ਕੇ ਚੱਲ, ਮੈਂ ਚਲੋ ਵੀ 10 ਤੇ 8 ਵੀ ਚੱਲੂਗਾ, ਗੱਲ ਨਹੀਂ ਚੱਲੂਗਾ। 9 ਕਿਲੋ ਦੁੱਧ 60, 9 ਕਿਲੋ ਤੋਂ ਬਾਹਰ ਹੋਊਗਾ, ਅੰਦਰ ਨਹੀਂ ਹੋਊਗਾ।
ਠੀਕ ਆ।
ਤੇ ਇਹ ਵੇਲੇ 9 ਕਿਲੋ ਤੋਂ ਬਾਹਰ ਦੁੱਧ ਆ ਤੇ ਵੀਰ ਜੀ ਪਹਾੜਾ ਆਪਾਂ ਰੱਸੀ ਪਾ ਕੇ ਬਣਾਏ।
ਠੀਕ ਆ।
ਤੇ ਦੂਜੀ ਗੱਲ ਸਭ ਤੋਂ ਵਧੀਆ ਇੱਕ ਚੀਜ਼ ਆ, ਇਹ ਜਨਾਨੀ ਕੋਲ ਮਿਲਦੀ ਜੇ।
ਜਨਾਨੀ ਕੋਲ ਮਿਲਦੀ।
ਜਨਾਨੀ ਕੋਲ ਮਿਲਦੀ ਜੇ।
ਬੰਦੇ ਨੂੰ ਨਹੀਂ ਲਾਗੇ ਆਉਣ
ਨਹੀਂ, ਨਹੀਂ, ਬੰਦੇ ਲਾਗੇ ਮੈਂ ਬੰਦੇ ਚੋਣ ਡਿਆ ਵੀਰੇ ਨੂੰ, ਮੈਂ ਹੀ ਚੋਣ ਡਿਆ।
ਠੀਕ ਆ।
ਹੋਰ ਕੋਈ ਗੱਲ ਨਹੀਂ ਆ, ਬਾਕੀ ਮਿਲਦੀ ਜਨਾਨੀ ਕੋਲ ਆ। ਮਤਲਬ ਜਿਹੜੀ ਚੋਂਦੀ ਰਹੀ ਜਨਾਨੀ ਚੋਂਦੀ ਰਹੀ ਆ।
ਤੇ ਜਿੱਥੇ ਕੋਈ ਨਾ ਜਨਾਨੀ ਹੋਈ?
ਤੇ ਫਿਰ ਮੇਰੇ ਘਰੇ ਬੱਝੀ ਰਹਿੰਦੇ, ਨਾ ਜਨਾਨੀ ਫਿਰ ਨਾ ਲੈਣ ਆਵੇ ਤੇ।
ਠੀਕ, ਠੀਕ ਆ।
ਉਦੋਂ ਜਦੋਂ ਲੋਕੀ ਜਨਾਨੀਆਂ ਲਾ ਕੇ ਨਾਲ ਲੈ ਕੇ ਆਉਂਦਾ, ਜਨਾਨੀ ਵੱਖਰੀ ਹੁੰਦੀ ਕਿਤੇ।
ਚਲੋ।
ਇਹ ਨਾ ਘਰ ਕਰਮ ਵਾਲਾ ਕਰਦਾ ਜੀ ਜਨਾਨੀ ਦੀ ਵੀਰ।
ਠੀਕ, ਠੀਕ, ਠੀਕ ਹੈ। ਕਈ ਨਾ ਭਰਾ ਹੀ ਚੋਂਦੇ ਆ ਨਾ ਜ਼ਿਆਦੇ ਪਸ਼ੂ, ਤਾਂ ਗੱਲ ਕਰਦੇ ਆ ਆਪਾਂ।
ਭੈਣਾਂ ਬੜੀ ਚੋਂਦਾ ਵੀ ਹੁੰਦੇ।
ਵੀ ਇਹ ਨਾ ਹੋਵੇ ਵੀ ਮੁੜ ਕੇ ਵੀ ਵੀਰ ਲੈ ਜੇ ਕੋਈ, ਉਹਦੇ ਕੋਲ ਮਿਲੇ ਨਾ।
ਨਹੀਂ, ਨਹੀਂ, ਮਿਲਦੀ ਵੀਰ, ਮਿਲਦੀ ਐ, ਨਹੀਂ ਲੱਤਾਂ ਨਹੀਂ ਮਾਰਦੀ ਉਸਨੂੰ।
ਅੱਛਾ।
ਦੁੱਧ 9 ਕਿਲੋ?
ਦੁੱਧ 9 ਕਿਲੋ ਆ।
ਠੀਕ ਹੈ।
ਕੋਈ ਏਡੀ ਵੱਡੀ ਨਹੀਂ ਜੇ, ਸਮੱਧਰ ਗਾਂ ਜੇ।
ਸਮੱਧਰ।
ਸਮੱਧਰ ਗਾਂ ਜੇ।
ਹੈ ਤੋਕੜ ਹੀ ਆ?
ਤੋਕੜ ਲੱਗ ਚਲੇ ਵੀਰ ਜੀ, ਬੱਚਾ ਜੇ ਵਾ ਵੀਰਾਂ ਦਾ 1.5 ਮਹੀਨਾ ਸੂਈ ਨੂੰ ਹੋਇਆ।
ਹਾਂ।
ਇਹ 22 ਫਰਵਰੀ ਸੂਈ ਹੈ ਵੀਰ ਜੀ।
ਅੱਛਾ।
22 ਫਰਵਰੀ ਦੀ ਸੂਈ ਆ।
ਠੀਕ ਆ।
ਤੇ ਵੀਰ ਨੇ ਮੈਨੂੰ ਦੱਸਿਆ ਸਾਰਾ ਕੁਝ, ਉਹ ਉੱਥੇ ਛੱਡ ਆਇਆ ਯਾਰ, ਤੁਹਾਡੇ ਲਾਗੇ ਕਿਹੜਾ ਬਾਬਾ ਪੈਂਦਾ ਇੱਥੇ, ਡੰਗਰ ਡੁੰਗਰ ਬਾਬਾ ਵਾ।
ਹਾਂਜੀ, ਬਾਬਾ ਪਾਲਾ।
ਬਾਬਾ ਪਾਲਾ ਸਿੰਘ ਦੇ ਗੁਰਦੁਆਰੇ ਛੱਡ ਆਏ ਇਹਨਾਂ ਨੂੰ।
ਜੀ, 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 ਬੱਚੇ।
2000 ਰੁਪਏ ਦਾ ਬੱਚਾ ਸੀ ਇਹਦੇ ਮਗਰ, ਤੇ ਬੱਚਾ ਕਿਹੜਾ ਦਾ ਸਾਹਮਣਾ ਸੀ।
ਠੀਕ ਹੈ ਜੀ।
ਉੱਥੇ ਛੱਡ ਆਏ ਉਹ ਬੱਚਾ।
ਠੀਕ ਹੈ ਜੀ।
ਤੇ ਬਾਕੀ ਕੋਈ ਚੱਕਰ ਨਹੀਂ ਵੀਰ, ਬੈਠ ਕੇ ਆਇਆ ਨਾ ਤਾਂ।
ਜੀ, ਜੀ, ਲੈ ਜਾਓ ਵੀਰ ਜੀ, ਲੈ ਜਾਓ।
ਨਾ ਪੁੱਤ।
ਬਾਕੀ ਸੋਹਣੀ ਆ, ਚੰਗੀ ਆ, ਕੁਆਲਿਟੀ ਚੰਗੀ ਆ ਜੀ। ਬਾਕੀ ਸਾਹੀਵਾਲ ਦੀ ਬਹੁਤ ਡਿਮਾਂਡ ਕਰਦੇ ਭੈਣ ਭਰਾ, ਹਨਾ?
ਵੈੜ ਹੀ ਪਲੀ ਜੰਮੀ ਆ।
ਇਹ ਆਪਣੀਆਂ ਵਾ ਦੇਸੀ ਵਹਿੜਾਂ ਜਿਹੜੀਆਂ, ਇਹ ਆਪਣੇ ਇੰਡੀਆ ਦੀਆਂ, ਪੰਜਾਬ ਦੀਆਂ ਵਹਿੜਾਂ ਵਾ। ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ।
ਦੁੱਧ ਚਿੱਟਾ।
ਗਰਮੀਆਂ ਗੁਰਮੀਆਂ ਦੇ ਵਿੱਚ ਧੁੱਪ ਛਾਂ ਦੀ ਕੋਈ ਪਰਵਾਹ ਹੀ ਨਹੀਂ ਇਹਨਾਂ ਨੂੰ।
ਆ ਵੀ ਧੁੱਪੇ ਬੱਧੀਆਂ, ਕਿੰਨੀਆਂ ਛਾਂ ਬੱਝੀਆਂ ਆਪਾਂ ਇਹ।
ਹਾਂ।
ਉਹ ਤੇ ਪੱਖਾ ਬੱਤੀ ਬੰਦ ਲੱਗੀ ਜਿਹੜੀ ਨਹੀਂ।
ਜੀ। ਦੁੱਧ 9 ਕਿਲੋ ਤੇ ਮੁੱਲ?
ਮੁੱਲ ਭਿੰਡਰ ਸਾਹਿਬ, ਜਿਹਦੇ ਬੱਚਾ ਹੁੰਦਾ ਨਾ ਵੈੜ, ਤੇ ਵੈੜ ਹਲੇ 35,000 ਦੀ ਹੱਕ ਰੱਖਦੀ ਵੀ ਕਰਨਾ।
ਹਾਂ।
ਠੀਕ ਆ, ਹੁਣ ਆਪਾਂ ਦੇ ਦਾਂਗੇ ਵੈੜ 30,000 ਦੀ।
ਠੀਕ ਆ। ਤੇ ਛੋੜ ਕਿੰਨੀ ਕਰਨੀ ਹੈ?
ਭਿੰਡਰ ਸਾਹਿਬ, ਅੱਜ ਖੁੱਲ੍ਹੇ ਕਰਾ ਲਾ ਮੇਰਾ ਵੀਰ ਛੋੜ, ਮੈਂ ਤੈਨੂੰ ਨਾ ਨਹੀਂ ਕਰਦਾ।
ਕਰਦੇ ਫਿਰ 2000 ਦੀ।
ਇਹ 25,000 ਦੀ ਭਿੰਡਰ ਸਾਹਿਬ ਦਵਾਂਗੇ।
ਹੋਰ ਹੋ ਜੂ ਮਾਣ ਤਾਣ?
ਉਹ ਤੇ ਮੌਕੇ ਤੇ ਭੈਣ ਭਰਾ ਫੋਨ ਲਾਵੇ, 25,000 ਚੋਂ ਕਰ ਦਾਂਗੇ।
ਥਣਾਂ ਦੀ ਬਾਤ ਕੱਢ ਨਹੀਂ ਹੈ ਕੋਈ?
ਰੁਪਈਏ ਧਾਰ ਨਾ ਧਾਰ, ਉਹ ਗਾੜ ਨਾ ਗਾੜ ਤੇ ਪਛਾੜ ਨਾ ਪਛਾੜ ਚੋਂ।
ਠੀਕ ਆ, ਹੁਣ ਦਿਖਾਈਏ ਮੱਝ।
ਆ ਮੱਝ ਵਿਖਾ ਮੇਰਾ ਭਰਾ।
ਬੱਝੀ ਦਿਖਾ ਦਈਏ ਮੱਝ ਕਿ ਤੋਰਨੀ?
ਇਹਨੂੰ ਕੀ ਗੱਲ ਹੈ, ਇਹਦੇ ਪੈਰਾਂ 'ਚ ਪਾਣੀ ਪਿਆ ਕਿਤੇ?
ਠੀਕ ਆ, ਤੁਰੂਗੀ, ਭੱਜੂਗੀ, ਦੌੜੂਗੀ, ਹੈਂ?
ਇਹ ਭੱਜੂਗੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰੇ ਇਹਦੇ ਕੋਲ 6.5, 7 ਕਿਲੋ ਦੁੱਧ ਹੋਏਗਾ।
6.5, 7 ਕਿਲੋ।
ਅਰੇ ਪੁੱਤ।
ਆ ਜਾਓ। ਇੱਥੇ ਮੋੜ ਲਾ ਇਹਨੂੰ।
ਤੋਂ ਮੈਂ ਮੋੜਨਾ ਇਹਨੇ ਤਾਂ।
ਇੱਥੇ ਬੰਨ੍ਹ ਦੇ, ਬਾਹਰ ਬੰਨ੍ਹ ਦੇ ਇਹਨੂੰ।
ਬਾਹਰ ਧੁੱਪ ਬੜੀ ਆ।
ਕੋਈ ਨਹੀਂ, ਕੋਈ ਨਹੀਂ। ਦੁੱਧ 6.5, 7 ਕਿਲੋ ਹੈ।
ਦੁੱਧ 6.5 ਕਿਲੋ ਲਾ ਕੇ ਚਲੇ ਵੀਰ, 6 ਕਿਲੋ ਲਾ ਕੇ ਚਲੇ ਕੋਈ।
ਸੂਆ ਇਹਦਾ ਕਿੰਨਵਾਂ ਹੋਊਗਾ?
ਦੇਣੀ ਮੱਝ ਮੈਂ ਉਹਨੂੰ ਆ ਜਿਹੜਾ ਮੇਰੇ ਘਰ ਦੋ ਟਾਈਮ ਚੋਣ ਆਊਗਾ।
ਠੀਕ ਆ।
ਤੇ ਮੱਝ ਵੇਖ ਲਾ, ਵੱਖੀ ਭਰੀ ਰੱਜੀ ਸਾਰੀ।
ਹਾਂਜੀ, ਹਾਂਜੀ।
ਇਹ ਨਾ ਕਿ ਮੱਝ ਰੱਜਦੀ ਆ।
ਠੀਕ ਹੈ ਜੀ। ਕਰੋ ਚੈੱਕ ਜੀ, ਬਾਕੀ ਥੋੜ੍ਹਾ ਲਿੱਸਾਪਨ ਜ਼ਰੂਰ ਹੈਗਾ, ਬਾਕੀ ਕੁਆਲਿਟੀ ਚੰਗੀ ਹੈ।
ਲਿੱਸਾਪਨ ਹੈਗਾ ਵੀਰ ਜੀ, ਆਪਾਂ ਲਿੱਸਾ ਕਰ ਦੇਣਾ ਵਾ। ਤੇ ਫਿਰ ਹੈਗੀ ਗਾਂ ਇਹ ਵੀ।
ਲਓ ਜੀ, ਆਹ ਵੇਖੋ, ਆਹ ਚੀਜ਼ਾਂ ਨਹੀਂ ਜੇ ਲੱਭਦੀਆਂ।
ਇਹ ਗਾਂ ਹੀ, ਮੱਝ ਵਾਲਾ ਕੰਮ ਨਹੀਂ ਇਹਦਾ ਵੀ।
ਠੰਡੀ ਧੀਰੀ।
ਜਿੱਥੇ ਮਰਜ਼ੀ ਰੱਸੀ ਤੇ ਪਾ, ਰੱਸੀ ਨਹੀਂ ਪਾਉਂਦੀ, ਪਹਾੜਾਂ ਨਹੀਂ ਪਾਉਂਦੀ ਲੋੜ।
ਠੀਕ ਹੈ।
ਕਿਸੇ ਦੇ ਘਰ ਜਾ ਕੇ ਟੀਕਾ ਨਹੀਂ ਲਾਊਗੀ ਇਹ।
ਠੀਕ ਹੈ ਜੀ।
ਮੇਰੇ ਕੋਲ ਦੋ ਟਾਈਮ ਤਸੱਲੀ ਕਰ ਖੜੇ।
ਜਾਣ ਦੋ।
ਕਿਸੇ ਦੇ ਘਰ ਮੈਂ ਓਦਾਂ ਨਹੀਂ ਘਲਾਉਣੀ ਵੀਰ, ਕੋਈ ਆਖੇ ਮੇਰੇ ਆਨਲਾਈਨ ਪਾ ਕੇ ਪੈਸੇ ਪਾ ਦੇ, ਤੈਨੂੰ ਮੈਂ ਘਲਾ ਦੇ।
ਠੀਕ ਹੈ ਜੀ।
ਓਦਾਂ ਨਹੀਂ ਵੀਰ ਕਿਸੇ ਦੇ ਘਰ ਵੀ ਜਾਣੀ ਇਹ। ਅਰੇ ਪੁੱਤ।
ਹੈ ਠੰਡੀ ਧੀਰੀ ਜੇ।
ਠੰਡੀ ਧੀਰੀ ਵੀਰ ਜੀ।
ਬਾਕੀ ਲੇਵਾ ਸੋਹਣਾ ਆਦਾ।
ਸਾਂਭਣ ਵਾਲੀ ਜੇ।
ਥਣ ਵੀ ਚੰਗਾ ਸੋਹਣਾ ਲੱਗਾ ਹੈ।
ਸੋਹਣਾ, ਚੁਆਈ ਬਹੁਤ ਸੋਹਣੀ ਜੀ।
ਦੁੱਧ 7 ਕਿਲੋ ਹੀ ਆ, ਹੈਂ, 6-7 ਕਿਲੋ?
ਹਾਂਜੀ, ਦੁੱਧ ਵੀਰ ਜੀ 6-7 ਕਿਲੋ ਜੇ, ਪਿਓਰ ਤੋਕੜ ਜੇ। ਆਪਾਂ ਨੂੰ ਨਹੀਂ ਪਤਾ ਇਹਨੂੰ ਵੀਰ ਜੀ 3 ਮਹੀਨੇ ਆ, ਆਪਾਂ ਨੂੰ ਨਹੀਂ ਪਤਾ ਇਹਨੂੰ 1.5 ਮਹੀਨਾ ਆਇਆ ਵਾ। ਹਾਂ। ਉਹ ਆਂਹਦੇ ਵੀ 1.5 ਮਹੀਨਾ ਆਇਆ ਵਾ। ਲਈ ਆਪਾਂ ਲਾਗੋਂ ਆ, ਘਰੋਂ ਲਈ ਆਪਣੇ।
ਠੀਕ ਆ।
ਬਾਹਰੋਂ ਨਹੀਂ ਲਈ ਘਰੋਂ।
ਠੀਕ ਆ।
ਤੇ ਬਣੀ ਦੱਸਦੇ ਉਹ ਵੀ ਅਜੇ ਨੂੰ ਪਰਸੋਂ ਬਣੀ, ਪਰਸੋਂ ਟੀਕਾ ਲੱਗਾ ਇਹਨੂੰ।
ਠੀਕ ਆ।
ਪਰਸੋਂ ਟੀਕਾ ਲੱਗਾ ਇਹਨੂੰ।
ਠੀਕ ਆ।
ਟੀਕਾ ਮੇਰੇ ਕੋਲ ਲੱਗਾ ਇਹਨੂੰ।
ਠੀਕ ਆ।
ਤੇ ਇੱਕ ਟੀਕਾ ਕੱਲ੍ਹ ਲਵਾਇਆ, ਇੱਕ ਪਰਸੋਂ ਲਵਾਇਆ ਟੀਕਾ ਮੈਂ।
ਠੀਕ ਆ।
ਤੇ ਕੋਈ ਮੇਰਾ ਵੀਰ ਆਪਣੀ ਗਰੰਟੀ ਕੋਈ ਨਹੀਂ ਰੁਪਈਏ ਦੀ ਹੈਗੀ। ਦੋ ਟਾਈਮ ਚੋ ਲੇ, ਇੱਥੇ ਮੇਰੇ ਘਰੇ ਚੋ ਲੇ, ਕਿਸੇ ਦੇ ਘਰੇ ਕੋਈ ਡੰਗਰ ਜਾ ਕੇ ਜੀ ਨਾ ਲਾਵੇ। ਆ ਵੇਖੋ ਵੀਰ ਜੀ, ਸਵੇਰੇ ਡੰਗਰ ਆਇਆ, ਗਾਂ ਆਈ ਆਪਣੇ ਕੋਲ। ਹਾਂਜੀ। ਇਹ ਜੀ ਨਹੀਂ ਲਾਉਣ ਡਈ, ਪੱਠੇ ਨੂੰ ਗੁਜ਼ਾਰਾ ਜੋਗਾ ਕਰ ਲਿਆ ਨਾ, ਬਸ ਠੀਕ ਆ। ਜੀ। ਆਹ ਕਰ ਕੱਲ੍ਹ ਆਈ ਤੇ ਰੱਜੀ ਫੁੱਲ। ਤੇ ਆਪਣਾ ਮੇਰਾ ਭਰਾ ਕੋਈ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ, ਮੇਰੇ ਘਰੇ ਚੋਵੇ ਕੋਈ।
ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਇਹ ਵੇਲੇ ਜਿਹੜਾ ਮੁੱਲ 50,000 ਰੁਪਈਏ ਦਾ।
ਛੋੜ ਕਿੰਨੀ ਕਰਨੀ?
ਵੀਰ ਜੀ ਛੋੜ ਭਾਵੇਂ ਜਿੰਨੀ ਮਰਜ਼ੀ ਕਰਾ ਲਓ, ਕੋਈ ਗੱਲ ਨਹੀਂ।
ਕਰਦੇ ਆਪਣੇ ਹਿਸਾਬ ਨਾਲ ਜਾਇਜ਼ ਜਿਹਾ ਮੁੱਲ।
ਜੀ 45,000 ਦੀ ਹਾਂ ਨਾ ਦਵਾਂਗਾ ਮੈਂ।
ਹੋਰ ਹੋ ਜੂ ਮਾਣ ਤਾਣ?
ਕੋਈ ਨਹੀਂ, ਭੈਣ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਠੀਕ ਹੈ ਜੀ, ਬਾਕੀ ਸੋਹਣੀ ਹੈ, ਚੰਗੀ ਹੈ।
ਮੱਝ ਸਾਫ਼ ਹੈ ਵੀਰ ਜੀ।
ਤੇ ਕੱਟੀ ਜਿਹੜੀ ਆ ਨੀ?
ਇਹ ਕੱਟੀ ਵੀਰ ਜੀ ਆਪਾਂ ਕੱਲ੍ਹ ਮੰਡੀਓਂ ਲਿਆਂਦੀ ਜੇ।
ਹਾਂਜੀ।
ਤੇ ਕੋਈ ਮੰਡੀਓਂ ਮੈਂ ਨਹੀਂ ਗਿਆ, ਮਤਲਬ ਮੰਡੀ ਤੇ ਜਾਣ ਡਿਆ, ਮੱਝ ਮੈਨੂੰ ਫੋਨ ਕੀਤਾ ਕਿਸੇ ਨੇ ਵੀ ਵੀਰ ਕੱਟੀ ਲੰਘਣ ਡਈ, ਤੇ ਮੈਂ ਮਗਰ ਜ਼ਰੂਰ ਬਾਈ ਗਿਆ ਵਾਂ।
ਠੀਕ ਆ।
ਤੇ ਮੈਂ ਇਹਦੇ ਚੱਕਰ 'ਚ ਪਲਸਤਰ ਖੁਲ੍ਹਾ ਗਿਆ, ਮੈਂ ਕਿਹਾ ਚੱਲ ਪਲਸਤਰ ਖੁੱਲ੍ਹ ਜੂ ਇਹਦੇ ਕਰਮਾਂ ਨੂੰ।
ਠੀਕ ਆ।
ਤੇ ਕੱਟੀ ਵੀਰ ਮੈਨੂੰ ਨਹੀਂ ਪਤਾ ਇਹਦੀ ਮਾਂ ਥੱਲੇ 18 ਕਿਲੋ ਗਈ, ਥੱਲੇ ਮਾਂ ਥੱਲੇ 6 ਕਿਲੋ ਸੀ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ। ਕੱਟੀ ਚੰਗੀ ਐ ਇਹ ਵੇਲੇ, ਚੰਗੀ ਵੱਛੀ ਬਣੂਗੀ ਮੱਝ, ਚੰਗੀ ਝੋਟੀ ਬਣ ਜੂਗੀ।
ਫੋੜ ਛਾਂਗ ਤੇ ਨਹੀਂ ਕੋਈ?
ਕੋਈ ਫੋੜ ਛਾਂਗ ਨਹੀਂ ਵੀਰ, ਚਵੇਂ ਥਣ ਆ।
ਠੀਕ ਹੈ।
ਮੇਰਾ ਭਰਾ ਕੋਈ ਗੱਲਬਾਤ ਨਹੀਂ, ਭਰਾ ਪੁੱਤ।
ਸੋਹਣੀ ਆ, ਹਨਾ?
ਹਾਂਜੀ ਜੀ, ਕੋਈ ਫੋੜ ਛਾਂਗ ਨਹੀਂ ਮੇਰਾ ਭਰਾ ਵਿਖਾ ਦੇ।
ਜਾਨ ਬਚਾਈ ਆ ਬਾਕੀ, ਹੈਂ?
ਆਪਾਂ ਨੂੰ ਵੀ ਕੋਈ ਲਾਲਚ ਨਹੀਂ ਹੈਗਾ ਪੈਸੇ ਦਾ ਵੀ ਆਪਾਂ ਇਹਨੂੰ ਨਫਾ ਹੀ ਲੈਣਾ ਲੈਣਾ, ਕੋਈ ਛਾਂਗ ਨਹੀਂ ਹੈਗੀ, ਫੋੜ ਛਾਂਗ ਕੋਈ ਨਹੀਂ ਹੈਗੀ ਰੁਪਈਏ ਦੀ ਵੀ।
ਠੀਕ ਆ।
ਥਣ ਚਵੇਂ ਜੇ ਇਹਦੇ।
ਠੀਕ ਆ।
ਤੇ ਵੀਰ ਜੀ ਜਿਹੜਾ ਕੱਟੀ ਦਾ ਮੁੱਲ ਕਰਨਾ ਨਾ, ਮੁੱਲ ਚਲੋ ਉਹਦੇ ਤੋਂ ਜਾਂਦੀਆਂ ਨਾ, ਅਗਲੇ ਕੋ ਨਫਾ ਵੀਰ ਆਪਾਂ ਨਹੀਂ ਪਤਾ ਵੀ ਆਪਾਂ ਨੂੰ ਸਮਝ ਨਹੀਂ ਕੋਈ। ਆਂਹਦਾ ਮੈਂ ਨਫੇ ਤੇ ਕਰ ਲਾਂ ਜਾਂ ਮੈਂ ਉਦਾਂ ਕਰ ਲਾਂ, ਮੈਂ ਇੰਨੇ ਲਈ ਓਨੇ ਲਈ। ਆਪਾਂ ਵੀਰ ਹੁਣ ਪਤਾ ਨਹੀਂ, ਹੁਣ ਮੈਂ ਤੁਹਾਨੂੰ ਕੀ ਪਤਾ, ਮੱਝ ਮੈਂ ਗਾਂ 40 ਦੀ ਲਿਆ ਕੇ ਮੈਂ 60 ਦੀ ਲਿਆਇਆ। ਹਨਾ, ਉਹ ਮੈਨੂੰ ਆਂਹਦਾ ਨਫੇ ਤੇ ਕਰ ਲਾ, ਮੈਂ ਵੀਰ ਮੈਂ ਨਫੇ ਤੇ ਨਹੀਂ ਕਰਨੀ, ਤੈਨੂੰ ਪੁੱਗਦੀ ਤੂੰ ਮੈਨੂੰ ਦੇ ਦੀਂ, ਨਾ ਮੈਨੂੰ ਪੁੱਗਦੀ ਮੰਡੀ ਦੇ ਆਈਂ। ਉਹਨੂੰ ਵੀਰ ਮੈਂ 8000 ਰੁਪਇਆ ਲਾਇਆ, ਆਂਹਦਾ ਵੀਰ ਛੇਤੀ ਕਰ ਗੱਡੀ ਤੋਰ ਇਹ। ਚਲੀ ਆਪਾਂ ਨੇ ਗੱਡੀ ਲੈਣੀ, ਇਹਨੇ ਨਖਰੇ ਕਰਨ ਡਿਆ। ਵੀਰ ਜੀ ਆਪਾਂ 10,000 ਦੀ ਕੱਟੀ ਲਈ ਆ, ਤੇ 10,000 ਦੀ ਆਪਾਂ ਦੇ ਦੇਣੀ ਵੀਰ ਜੀ।
ਠੀਕ ਹੈ।
ਤੇ ਕੋਈ ਭੈਣ ਭਰਾ ਫੋਨ ਲਾ ਲੇ, ਤੇ ਕੋਈ ਗੱਲ ਨਹੀਂ, ਆਪਾਂ ਨੂੰ ਐਡੀ ਕੋਈ ਖਿੱਚ ਨਹੀਂ ਆ, ਆਪਾਂ ਕੋਈ ਭੋਰ ਵੀ ਲਵਾਂਗੇ ਤੇ ਭੋਰ ਨਹੀਂ ਬਣਨਗੇ।
ਵੀ ਥੋੜ੍ਹੇ ਬਹੁਤੇ ਛੋੜ ਵੀ ਕਰ ਦੋਗੇ?
ਕਰ ਦਾਂਗੇ ਵੀਰ ਜੀ ਕੋਈ।
ਵੀ ਜਾਨ ਬਚਾਈ ਆ ਆਪਾਂ।
ਜਾਨ ਬਚਾਈ, ਆਪਾਂ ਨੂੰ ਪੈਸੇ ਦਾ ਲਾਲਚ ਨਹੀਂ ਹੋਗਾ, ਬਥੇਰੀ ਮਾਲਕ ਨੇ ਰੋਟੀ ਦਿੱਤੀ।
ਵੀ ਸਾਂਭਣ ਵਾਲਾ ਕੋਈ ਲੈ
ਸਾਂਭਣਾ ਖੜੇ, ਉਹ ਇਹ ਨਾ ਵੀ ਮੇਰੇ ਕੋਲ ਖੜ ਕੇ ਫੇਰ ਦੋ ਨੰਬਰ 'ਚ ਪਾ ਦੇ ਕੋਈ।
ਠੀਕ ਹੈ ਜੀ।
ਆ ਮੇਰਾ ਭਰਾ।
ਕਰਨੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ ਵੇਖੋ, ਡੰਗਰ ਸੂਏ ਸਵਾਏ ਆ, ਕੋਈ ਮੇਰਾ ਗੱਭਣ ਡੰਗਰ ਨਹੀਂ ਹੈਗਾ। ਦੋ ਟਾਈਮ ਚੋ ਮੇਰੇ ਕਿੱਲੇ ਦੇ।
ਠੀਕ ਆ।
ਮੈਂ ਕਿਸੇ ਦਾ ਕੋਈ ਭਾਈਵਾਲ ਨਹੀਂ ਹੈਗਾ।
ਜੀ, ਜੀ, ਜੀ।
ਇਹ ਦੋ ਟਾਈਮ ਚੋ ਆਪਣੀ ਤਸੱਲੀ ਕਰੋ। ਇਹ ਨਹੀਂ ਕੋਈ ਵੀਰ ਜੀ ਪੈਸੇ ਪਾ ਲਏ, ਚਲੋ ਵੀ ਵੀਰ ਜੀ ਲੱਦ ਕੇ ਲਾ ਦਿਓ।
ਠੀਕ ਹੈ ਜੀ।
ਕੰਮ ਕਰੋ ਮੇਰਾ ਭਰਾ, ਦੋ ਟਾਈਮ ਤਸੱਲੀ ਕਰੋ, ਤੁਹਾਨੂੰ ਪਤਾ ਲੱਗੇ ਡੰਗਰ 'ਚ ਕੀ ਆ ਤੇ ਸਾਨੂੰ ਪਤਾ ਲੱਗੇ ਵੀ ਤੁਸੀਂ ਪੈਸੇ ਦਿੱਤੇ ਆ।
ਜੀ, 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 ਜੀ। ਠੀਕ ਹੈ, ਲਾ ਲਿਓ ਵੀਰ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਨਾ ਨਾ ਭੁੱਲਿਓ। ਧੰਨਵਾਦ ਜੀ।